ਹਾਂਜੀ, ਪਹਿਲਾਂ ਵੈਨੀਜ਼ੁਏਲਾ ਤੇ ਕਬਜ਼ਾ ਕੀਤਾ ਤੇ ਹੁਣ Greenland ਦੇ ਉੱਪਰ। ਇਸ ਤੋਂ ਬਾਅਦ ਕਿਹੜੇ ਦੇਸ਼ ਦੀ ਵਾਰੀ ਹੈਗੀ ਹੈ, ਇਹ ਵੀ ਆਪਾਂ ਗੱਲ ਕਰਾਂਗੇ ਇਸ ਪੰਜ ਮਿੰਟ ਦੀ ਵੀਡੀਓ ਦੇ ਵਿੱਚ, ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਵੈਨੇਜ਼ੁਏਲਾ ਦਾ ਸਾਰਿਆਂ ਨੂੰ ਕਲੀਅਰ ਹੀ ਸੀਗਾ ਕਿ ਉੱਥੋਂ ਤੇਲ ਨਿਕਲਦਾ ਹੈਗਾ ਗਾ ਤੇ ਦੁਨੀਆ ਦੇ ਨੰਬਰ ਇੱਕ ਦੇ ਉੱਤੇ ਆਉਂਦਾ ਉਹ ਕੰਟਰੀ ਤੇਲ ਦੇ ਮਾਮਲੇ ਦੇ ਵਿੱਚ, ਰਿਜ਼ਰਵਾਂ ਦੇ ਰੂਪ ਦੇ ਵਿੱਚ। ਤਾਂ ਉੱਥੋਂ ਉਸ ਦੇ ਉੱਪਰ ਕਬਜ਼ਾ ਹੋ ਚੁੱਕਾ ਹੈਗਾ, ਸਾਰਾ ਕੰਟਰੋਲ ਹੁਣ ਅਮਰੀਕਾ ਦਾ ਹੀ ਹੈਗਾ, ਜਦੋਂ ਦਾ ਉਹਨਾਂ ਨੇ ਉਹਨਾਂ ਦੇ ਰਾਸ਼ਟਰਪਤੀ ਨੂੰ ਕਿਡਨੈਪ ਵਗੈਰਾ ਕੀਤਾ ਸੀਗਾ। ਤੇ ਹੁਣ ਅਗਰ ਗੱਲ ਕੀਤੀ ਜਾਵੇ Greenland ਦੀ, ਤਾਂ ਇੱਥੇ ਕਿਹਾ ਜਾਂਦਾ ਸੀ ਕਿ ਸਿਕਿਉਰਿਟੀ ਦਾ ਕੰਸਰਨ ਹੈਗਾ ਅਮਰੀਕਾ ਨੂੰ। ਤਾਂ ਅਮਰੀਕਾ ਨੇ ਇੱਥੇ ਬਹਾਨਾ ਲਗਾਇਆ ਸੀਗਾ ਕਿ ਰਸ਼ੀਆ ਤੇ ਚਾਈਨਾ ਇੱਥੇ ਉਹਨਾਂ ਦੇ ਸ਼ਿਪ ਵਗੈਰਾ ਆਉਂਦੇ ਜਾਂਦੇ ਰਹਿੰਦੇ ਨੇਗੇ ਤੇ ਇੰਨਾ ਜ਼ਿਆਦਾ ਉੱਥੇ ਇਹਨਾਂ ਦਾ ਮਿਲਟਰੀ ਦਾ ਬਿਲਡਅਪ ਨਹੀਂ ਹੈਗਾ Greenland ਦੇ ਉੱਪਰ, ਉੱਥੇ ਦੇ ਯੂਰੋਪੀਅਨ ਕੰਟਰੀਜ਼ ਦਾ, ਈਵਨ ਕਿ ਨੈਟੋ ਦਾ, ਕਿ ਉਸ ਨੂੰ ਇਹ ਕੰਟਰੋਲ ਦੇ ਵਿੱਚ ਰੱਖ ਸਕਣ ਤੇ ਉਸ ਦੀ ਸੁਰੱਖਿਆ ਕਰ ਸਕਣ। ਤਾਂ ਅਮਰੀਕਾ ਨੇ ਕਿਹਾ ਸੀ ਕਿ ਇਹ ਸਾਨੂੰ ਦੇ ਦਿਓ ਤੇ ਅਸੀਂ ਇਹਦੀ ਸੁਰੱਖਿਆ ਕਰਾਂਗੇ। ਤੇ ਇਸ ਦੇ ਵਿੱਚ ਇੱਕ ਇੱਕ ਲੱਖ ਡਾਲਰ ਹਰੇਕ ਬੰਦੇ ਨੂੰ ਦੇਣ ਦਾ ਆਫਰ ਵੀ ਆਇਆ ਸੀਗਾ, ਪਰ ਉਹਨਾਂ ਨੇ ਜਿਵੇਂ ਕਿਹਾ ਜਾਂਦਾ ਕਿ ਆਫਰ ਨੂੰ ਠੁਕਰਾ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੇ ਲਈ ਆਪਣਾ ਦੇਸ਼ ਹੀ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈਗਾ, ਅਸੀਂ ਡਾਲਰ ਦਾ ਮਤਲਬ ਕੀ ਕਰਨਾ ਹੈਗਾ। ਫਿਰ ਕੀ ਹੋਇਆ, ਪ੍ਰੈਸ਼ਰ ਜ਼ਿਆਦਾ ਵੱਧਦਾ ਗਿਆ ਯੂਰਪ ਦੇ ਉੱਪਰ। ਤਾਂ ਯੂਰਪ ਵਾਲੇ ਵੀ ਹੁਣ ਜਿਵੇਂ ਕਿ ਦੇਖਿਆ ਗਿਆ ਹੈਗਾ, ਅਮਰੀਕਾ ਆਪਣਾ ਕੈਨੇਡਾ ਵਾਲੇ ਉੱਥੇ ਗਏ ਨੇਗੇ, ਫਿਰ ਫਰਾਂਸ ਵਾਲੇ ਗਏ, ਇੰਗਲੈਂਡ ਵਾਲੇ, ਤਾਂ ਸਾਰਿਆਂ ਨੇ ਹੁਣ ਉੱਥੇ ਜ਼ਿਆਦਾ ਸਟੈਂਡ ਲੈ ਲਿਆ ਤੇ ਉਹਨਾਂ ਨੇ ਇਹ ਨਹੀਂ ਕਿਹਾ ਹੈਗਾ ਕਿ ਅਸੀਂ ਕੁਛ ਨਹੀਂ ਕਰ ਸਕਦੇ। ਤਾਂ ਉਹਨਾਂ ਨੇ ਈਵਨ ਕਿ ਆਪਣੇ ਸੈਨਿਕ ਵੀ ਭੇਜਣੇ ਸਟਾਰਟ ਕਰ ਦਿੱਤੇ ਸੀਗੇ ਮਿਲ ਕੇ ਯੂਰਪ ਵਾਲਿਆਂ ਨੇ। ਤਾਂ ਇੱਥੇ ਉਹ ਥੋੜ੍ਹਾ ਜਿਹਾ ਜ਼ਿਆਦਾ ਹੀ ਸਟੈਂਡ ਲੈ ਗਏ ਕਿ ਨਹੀਂ, ਐਵੇਂ ਨਹੀਂ ਹੋ ਸਕਦਾ ਕਿ ਅਸੀਂ ਅਮਰੀਕਾ ਨੂੰ ਇਹ Greenland ਐਵੇਂ ਹੀ ਨਹੀਂ ਦੇ ਸਕਦੇ ਹੈਗੇ, ਇਹ ਸਾਡੀ ਮਤਲਬ ਕਿ ਪ੍ਰੋਪਰਟੀ ਹੈਗੀ ਆ, ਸਾਡੇ ਨੈਟੋ ਕੰਟਰੀ ਦੀ ਪ੍ਰੋਪਰਟੀ ਹੈਗੀ ਆ ਡੈਨਮਾਰਕ ਦੀ। ਤਾਂ ਇਹ ਚੀਜ਼ਾਂ ਨੂੰ ਦੇਖਦੇ ਹੋਏ ਅੱਗੇ ਫਿਰ ਹੁਣ ਟ੍ਰੰਪ ਨੇ ਡੀਲ ਕੀਤੀ ਹੈਗੀ ਆ ਨੈਟੋ ਦੇ ਜਿਹੜੇ ਹੈੱਡ ਸੀਗਾ ਉਹਨਾਂ ਦੇ ਨਾਲ, ਤੇ ਉਹਨਾਂ ਨੇ ਹੁਣ ਇਹ ਕਿਹਾ ਹੈਗਾ ਕਿ ਅਸੀਂ ਚਲੋ ਸਿੱਧੇ ਤੌਰ 'ਤੇ ਅਸੀਂ ਨਹੀਂ ਲਵਾਂਗੇ, ਪਰ ਸਾਡੇ ਜਿਹੜੇ ਸਾਨੂੰ ਵਹਿਮ ਹੈਗੇ ਨੇਗੇ ਉਹ ਸਾਡੇ ਦੂਰ ਕੀਤੇ ਜਾਣ। ਪਹਿਲਾ ਵਹਿਮ ਤਾਂ ਇਹੀ ਸੀਗਾ ਕਿ ਉੱਥੇ ਰਸ਼ੀਆ ਤੇ ਚਾਈਨਾ ਦੇ ਸ਼ਿਪ ਵਗੈਰਾ ਕਾਫੀ ਜ਼ਿਆਦਾ ਆਉਂਦੇ ਜਾਂਦੇ ਰਹਿੰਦੇ ਨੇਗੇ, ਤਾਂ ਇੱਥੇ ਸਾਡਾ ਜਿਹੜਾ ਬੇਸ ਹੈਗਾ ਅਮਰੀਕਾ ਦਾ, ਤਾਂ ਉਸ ਨੂੰ ਵੱਡਾ ਕੀਤਾ ਜਾਵੇ। ਤਾਂ ਉੱਥੇ ਹੁਣ ਜ਼ਿਆਦਾ ਮਿਲਟਰੀ ਭੇਜੇਗਾ ਅਮਰੀਕਾ, ਤਾਂ ਜੋ ਕਿਸੇ ਵੀ ਟਾਈਮ ਦੇ ਉੱਤੇ ਉੱਥੇ ਰਸ਼ੀਆ ਤੇ ਚਾਈਨਾ ਦਾ ਉਹ ਟਾਕਰਾ ਕਰ ਸਕੇ, ਕੋਈ ਲੜਾਈ ਵਗੈਰਾ ਲੱਗਦੀ ਹੈਗੀ ਆ ਤਾਂ ਉੱਥੇ ਵੀ ਵਧੀਆ ਜਵਾਬ ਦੇ ਸਕੇ ਤੇ ਇਸ ਤੋਂ ਇਲਾਵਾ ਉਹਨਾਂ ਦੇ ਉੱਪਰ ਨਿਗਾਹ ਵੀ ਰੱਖ ਸਕੇ। ਤਾਂ ਇਹ ਚੀਜ਼ ਦਾ ਐਗਰੀਮੈਂਟ ਹੁਣ ਬਣ ਚੁੱਕਿਆ ਹੈਗਾ। ਤਾਂ Greenland ਹੁਣ ਆਜ਼ਾਦ ਹੈਗਾ ਗਾ ਜਿਵੇਂ ਪਹਿਲਾਂ ਸੀਗਾ, ਪਰ ਉੱਥੇ ਅਮਰੀਕਾ ਦਾ ਜੋ ਬੇਸ ਵਗੈਰਾ ਹੈਗਾ ਉਹ ਹੁਣ ਵੱਡਾ ਕਰਨਗੇ ਤੇ ਉੱਥੇ ਹੋਰ ਮਿਲਟਰੀ ਨੂੰ ਭੇਜਣਗੇ।
ਤੇ ਇਸ ਤੋਂ ਇਲਾਵਾ ਉੱਥੇ ਦਾ ਜੋ ਅਮਰੀਕਾ ਨੂੰ ਸਭ ਤੋਂ ਵੱਡਾ ਡਰ ਹੈਗਾ ਚਾਈਨਾ ਦਾ, ਤਾਂ ਚਾਈਨਾ ਨੇ ਕੀ ਕੀਤਾ, ਰੇਅਰ ਅਰਥ ਮੈਟਲਸ ਹੁੰਦੇ ਨੇਗੇ, ਇਹ ਧਾਤਾਂ ਹੁੰਦੀਆਂ ਨੇ ਕੁਛ ਕੁ, ਤਾਂ ਉਹਨਾਂ ਦੇ ਉੱਪਰ ਆਲਮੋਸਟ ਚਾਈਨਾ ਦਾ ਕਬਜ਼ਾ ਹੈਗਾ। ਜਿਵੇਂ ਹੁਣ ਅਮਰੀਕਾ ਕਹਿੰਦਾ ਹੈਗਾ ਕਿ ਅਸੀਂ ਪਾਬੰਦੀਆਂ ਲਗਾ ਦੇਵਾਂਗੇ ਚਾਈਨਾ ਦੇ ਉੱਪਰ, ਲਗਾ ਵੀ ਰਹੇ ਨੇ, ਰਸ਼ੀਆ ਦੇ ਉੱਪਰ ਵੀ ਲਗਾ ਰਹੇ ਨੇਗੇ। ਤਾਂ ਅਗਰ ਇਹੋ ਚੀਜ਼ ਚਾਈਨਾ ਨੇ ਕਰ ਦਿੱਤੀ ਤਾਂ ਉਹਨਾਂ ਦੇ ਕੋਲ ਜਿਵੇਂ ਕਿ ਚਾਂਦੀ ਵਗੈਰਾ ਵੀ ਕਾਫੀ ਹੈਗੀ ਹੈਗੀ, ਔਰ ਤਾਈਵਾਨ ਦੇ ਵਿੱਚ ਜਿਵੇਂ ਚਿਪਸ ਵਗੈਰਾ ਬਣਦੀਆਂ ਨੇ, ਉਹਨਾਂ ਦੇ ਉੱਪਰ ਵੀ ਕਬਜ਼ਾ ਕਰਨ ਦੀ ਟਰਾਈ ਕਰ ਸਕਦਾ ਚਾਈਨਾ, ਤਾਂ ਅਮਰੀਕਾ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਏਗਾ। ਤਾਂ ਇਸ ਕਰਕੇ ਵੀ ਉਹ ਚਾਹੁੰਦਾ ਸੀ ਕਿ Greenland ਦੇ ਉੱਪਰ ਇਹ ਜਿਹੜੇ ਰੇਅਰ ਅਰਥ ਮੈਟਲਾਂ ਹੈਗੀਆਂ ਨੇਗੀਆਂ, ਉਹ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਹੋਣ ਦੀ ਸੰਭਾਵਨਾ ਹੈਗੀ ਆ। ਤਾਂ ਇਹਨਾਂ ਨੇ ਹੁਣ ਐਗਰੀਮੈਂਟ ਕੀਤਾ ਕਿ ਕੋਈ ਗੱਲ ਨਹੀਂ, Greenland ਤੁਸੀਂ ਰੱਖੋ। ਪਹਿਲੀ ਗੱਲ ਕਿ ਬੇਸ ਜਿਹੜਾ ਹੈਗਾ ਅਮਰੀਕਾ ਦਾ ਉਹ ਉੱਥੇ ਵੱਡਾ ਕੀਤਾ ਜਾਊਗਾ, ਉੱਥੇ ਮਿਲਟਰੀ ਭੇਜੀ ਜਾਊਗੀ ਸੁਰੱਖਿਆ ਦੇ ਲਈ। ਤੇ ਦੂਸਰਾ ਹੈਗਾ ਕਿ ਇੱਥੇ ਅਮਰੀਕਾ ਦੀਆਂ ਕੰਪਨੀਆਂ ਜਾਣਗੀਆਂ ਤੇ ਨੀਚੋਂ ਧਰਤੀ ਦੇ ਉੱਪਰੋਂ ਜਿਵੇਂ ਜਿਵੇਂ ਬਰਫ਼ ਵਗੈਰਾ ਪਿਘਲਦੀ ਹੈਗੀ ਆ, ਤਾਂ ਉੱਥੇ ਦੇ ਜਿਹੜੀਆਂ ਸਾਰੇ ਇਹ ਰੇਅਰ ਅਰਥ ਮੈਟਲ ਹੈਗੀਆਂ ਨੇ ਉਹ ਅਮਰੀਕਾ ਦੀਆਂ ਹੋਣਗੀਆਂ, ਤੇ ਉਹਨਾਂ ਨੂੰ ਹੁਣ ਰਾਈਟ ਮਿਲ ਚੁੱਕਿਆ ਹੈਗਾ ਉੱਥੋਂ ਇਹ ਧਾਤਾਂ ਨੂੰ ਕੱਢਣ ਦਾ। ਤਾਂ ਇਹਦੇ ਨਾਲ ਫਿਰ ਹੁਣ ਅਮਰੀਕਾ ਨੂੰ ਤਸੱਲੀ ਮਿਲ ਚੁੱਕੀ ਹੈਗੀ ਆ ਕਿ ਅਗਰ ਇੱਕ ਦੋ ਸਾਲ ਦੇ ਬਾਅਦ, ਤਾਂ ਪੰਜ ਸਾਲ ਬਾਅਦ ਅਗਰ ਚਾਈਨਾ ਕਿਸੇ ਪੁਆਇੰਟ 'ਤੇ ਆ ਕੇ ਸਾਰੀਆਂ ਚੀਜ਼ਾਂ ਬੰਦ ਵੀ ਕਰ ਦਿੰਦਾ ਹੈਗਾ, ਉਹ ਕਹਿੰਦਾ ਹੈਗਾ ਕਿ ਚਾਈਨਾ ਤੋਂ ਬਿਨਾਂ ਕਿਤੇ ਨਹੀਂ ਇਹ ਚੀਜ਼ਾਂ ਜਾਣ ਦੇਣੀਆਂ, ਤਾਂ ਅਮਰੀਕਾ ਕੋਲ ਇਹ Greenland ਦੇ ਵਿੱਚੋਂ ਇਹ ਧਾਤਾਂ ਨੂੰ ਕੱਢਣ ਦਾ ਅਧਿਕਾਰ ਹੋਊਗਾ ਤੇ ਇਸ ਤਰ੍ਹਾਂ ਉਹ ਆਪਣੇ ਲੋਕਾਂ ਨੂੰ ਸੁਰੱਖਿਅਤ ਰੱਖ ਸਕੂਗਾ। ਜਿਵੇਂ ਕਿ ਅੱਜ ਕੱਲ੍ਹ ਇਲੈਕਟ੍ਰਿਕ ਵਹੀਕਲ ਵਗੈਰਾ ਚੱਲ ਰਹੇ ਨੇ, ਸਾਰੀਆਂ ਗੱਡੀਆਂ ਵਗੈਰਾ ਉਹਨਾਂ ਦੇ ਬੈਟਰੀਆਂ ਬਣਦੀਆਂ ਨੇ, ਉਹਨਾਂ ਚੀਜ਼ਾਂ ਦੇ ਵਿੱਚ ਇਹ ਯੂਜ਼ ਹੁੰਦੇ ਨੇਗੇ। ਤੇ ਇਸ ਤੋਂ ਇਲਾਵਾ ਸੈਟਲਾਈਟ ਵਗੈਰਾ ਨੇਗੇ, ਕੋਈ ਮਿਲਟਰੀ ਦੇ ਇਕਵਿਪਮੈਂਟ ਹੈਗੇ ਨੇ, ਤਕੜੇ ਤੋਂ ਤਕੜੇ ਹਥਿਆਰ ਹੈਗੇ ਨੇ, ਨਵੀਂ ਟੈਕਨੋਲੋਜੀ। ਤਾਂ ਤੁਸੀਂ ਇਮੈਜਿਨ ਕਰ ਸਕਦੇ ਹੋ ਕਿ ਅਗਰ ਸਾਰੀ ਚੀਜ਼ਾਂ ਦੇ ਉੱਪਰ ਜੋ ਅਗਰ ਚਾਈਨਾ ਦਾ ਕਬਜ਼ਾ ਹੋ ਗਿਆ ਤਾਂ ਅਮਰੀਕਾ ਫਿਰ ਨੰਬਰ ਵਨ ਕਿਸ ਤਰ੍ਹਾਂ ਰਹਿ ਸਕਦਾ। ਤਾਂ ਨੰਬਰ ਵਨ ਰਹਿਣ ਲਈ ਇਸ ਨੇ ਹੁਣ ਇੱਥੇ ਆਪਣਾ ਕੰਟਰੋਲ ਰੱਖਿਆ ਹੈਗਾ Greenland ਦੇ ਉੱਪਰ, ਤਾਂ ਸਾਰੀਆਂ ਚੀਜ਼ਾਂ ਇਹਨੂੰ ਮਿਲਣਗੀਆਂ। ਤੇ ਤੇਲ ਦਾ ਜੋ ਖਤਰਾ ਸੀਗਾ ਪਹਿਲਾਂ, ਉਹ ਇਹਨਾਂ ਨੇ ਵੈਨੀਜ਼ੁਏਲਾ 'ਤੇ ਕਬਜ਼ਾ ਕਰਕੇ ਆਪਣਾ ਹੁਣ ਸੁਰੱਖਿਅਤ ਕਰ ਲਿਆ ਹੈਗਾ। ਇਸ ਤੋਂ ਇਲਾਵਾ ਈਰਾਨ ਦੇ ਉੱਪਰ ਹਜੇ ਵੀ ਕਾਰਵਾਈ ਚੱਲ ਰਹੀ ਹੈਗੀ ਹੈਗੀ। ਤੇ ਹੁਣ ਤੁਸੀਂ ਕਹੋਗੇ ਕਿ ਹੁਣ ਅਗਲਾ ਨਿਸ਼ਾਨਾ ਕੀ ਹੋ ਸਕਦਾ, ਤਾਂ ਜ਼ਿਆਦਾਤਰ ਇੱਥੇ ਕਿਹਾ ਜਾਂਦਾ ਕਿ ਕਿਊਬਾ ਹੈ ਹੋ ਸਕਦਾ ਹੈਗਾ, ਕਿਉਂਕਿ ਕਿਊਬਾ ਅਮਰੀਕਾ ਦੇ ਕਾਫੀ ਅਗੇਂਸਟ ਜਾਂਦਾ ਹੈਗਾ ਗਾ। ਤੇ ਵੈਨੀਜ਼ੁਏਲਾ ਤੋਂ ਬਾਅਦ ਹੁਣ ਦੇਖਿਆ ਜਾ ਰਿਹਾ ਕਿ ਸ਼ਾਇਦ ਕਿਊਬਾ ਦੇ ਨਾਲ ਵੀ ਰਿਲੇਸ਼ਨ ਖਰਾਬ ਹੋ ਸਕਦੇ ਨੇਗੇ। ਤੇ ਕੈਨੇਡਾ ਦੇ ਨਾਲ ਵੀ ਹੁਣ ਇਹਨਾਂ ਦੀ ਥੋੜ੍ਹੀ ਖਿੱਚੋਤਾਣ ਚੱਲ ਰਹੀ ਹੈਗੀ ਆ, ਕਿਉਂਕਿ ਕੈਨੇਡਾ ਨੇ ਥੋੜ੍ਹਾ ਜਿਹਾ ਸਟੈਂਡ ਜ਼ਰੂਰ ਲੈ ਲਿਆ ਹੈਗਾ। ਤਾਂ ਉਹਨਾਂ ਨੇ ਕਿਹਾ ਕਿ ਅਗਰ ਤੁਸੀਂ ਸਾਡੇ ਨਾਲ ਵਪਾਰ ਨਹੀਂ ਕਰਨਾ ਤਾਂ ਉਹ ਚਾਈਨਾ ਨਾਲ ਹੁਣ ਕਰ ਰਹੇ ਨੇਗੇ।
ਤੇ ਚਾਈਨਾ ਦੇ ਉੱਪਰ ਸੌ ਪਰਸੈਂਟ ਟੈਕਸ ਲਗਾਇਆ ਗਿਆ ਸੀ ਪਹਿਲਾਂ ਅਮਰੀਕਾ ਦੁਆਰਾ, ਤੇ ਉਹੀ ਟੈਕਸ ਕੈਨੇਡਾ ਵੀ ਲਗਾਉਂਦਾ ਸੀਗਾ, ਕਿਉਂਕਿ ਕੈਨੇਡਾ ਅਮਰੀਕਾ ਆਲਮੋਸਟ ਵੀ ਇੱਕ ਪੱਕੇ ਮਿੱਤਰ ਸੀਗੇ। ਤਾਂ ਹੁਣ ਜਿਵੇਂ ਅਮਰੀਕਾ ਥੋੜ੍ਹਾ ਦੂਰ ਜਾ ਰਿਹਾ, ਤਾਂ ਫਿਰ ਕੈਨੇਡਾ ਨੇ ਕੀ ਕੀਤਾ, ਉਹਨਾਂ ਨਾਲ ਹੁਣ ਡੀਲ ਕਰ ਦਿੱਤੀ ਹੈ, ਟੈਕਸ ਹਟਾ ਦਿੱਤਾ ਚਾਈਨਾ ਦਾ। ਤਾਂ ਉਹਨਾਂ ਦੇ ਇਲੈਕਟ੍ਰਿਕ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਨੇ, ਉਣੰਜਾ ਹਜ਼ਾਰ ਗੱਡੀਆਂ ਉਹ ਹਰੇਕ ਸਾਲ ਕੈਨੇਡਾ ਆਇਆ ਕਰਨਗੀਆਂ। ਇਹ ਚੀਜ਼ ਦੇ ਉੱਤੇ ਹੁਣ ਅਮਰੀਕਾ ਗੁੱਸਾ ਹੋ ਗਿਆ ਤੇ ਉਹ ਕਹਿ ਰਿਹਾ ਕਿ ਚਾਈਨਾ ਵਾਲੇ ਸਾਡੇ ਦੁਸ਼ਮਣ ਨੇਗੇ ਤੇ ਉਹ ਸਾਡੇ ਐਨ ਸਿਰ ਦੇ ਉੱਪਰ ਆ ਕੇ ਕਿਵੇਂ ਬੈਠ ਸਕਦੇ ਨੇ। ਤਾਂ ਹੁਣ ਅਗਲੇ ਦੇਖਦੇ ਹਾਂ ਕਿ ਕੀ ਬਣਦਾ ਹੈਗਾ ਗਾ। ਸਬਸਕ੍ਰਾਈਬ ਜ਼ਰੂਰ ਕਰ ਦਿਓ, ਆਪਾਂ ਨਵੀਆਂ ਖਬਰਾਂ ਡਿਸਕਸ ਕਰਦੇ ਰਹਾਂਗੇ। Thank you, thank you so much.